ਐਵੇਂ ਹੀ ਹੁਣ ਉਹਦੇ ਬਾਰੇ ਕਦੀ ਵੀ ਨਹੀਂ ਸੋਚਣਾ।
ਸਹੀ ਗੱਲ ਆ ਸਮਣ, ਐਵੇਂ ਸੋਚ ਸੋਚ ਕੇ ਨਾ ਫਿਰ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ।
ਹੁਣ ਲਵ ਤੂੰ ਵੀ ਕਹਿਣਾ ਕਿ ਤੂੰ ਹੀ ਮੰਮੀ ਜਵਾਬ ਦੇ, ਚਾਚਾ ਤੇਰਾ ਵੀ ਮੈਨੂੰ ਕਹਿ ਗਿਆ। ਹੁਣ ਬੁਰੀ ਦੇ ਵਿੱਚ ਮੈਂ ਹੀ ਬਣ ਗਈ ਨਾ।
ਤਿੰਨੇ ਨਹੀਂ, ਆਪਾਂ ਦੋਵੇਂ ਜਾਣੀਆਂ ਜਾਵਾਂਗੀਆਂ।
ਇਹਨੇ ਕਿਉਂ ਨਹੀਂ ਜਾਣਾ ਹੈਗਾ? ਇਹ ਕਿਹੜਾ ਕਿਤੇ ਜਾਂਦੀ ਹੈਗੀ ਆ?
ਭਾਬੀ ਜੀ, ਹਾਲੇ ਨਾ ਨਾ ਗਈ ਤੇ ਚੰਗਾ ਹੀ ਆ, ਇਹਨੇ ਨਾ ਟੈਸਟ ਭਰਿਆ ਵਾ।
ਤੇ ਜਿਹੜੀ ਪੈਰੀਂ ਆਈ ਨਾ, ਉਹਨੇ ਪੈਰੀਂ ਮੁੜ ਜਾ।
ਮੰਮੀ, ਏਦਾਂ ਚੰਗੇ ਲੱਗੀਦਾ ਵਾ? ਕੀ ਕਰਨ ਡਏ ਹੋ ਤੁਸੀਂ? ਮੰਮੀ, ਹਾਂ, ਤੁਹਾਡੇ ਵਾਲੀ ਤਾਂ ਹੱਦ ਹੀ ਹੋਈ ਆ। ਮੰਮੀ ਪਤਾ ਨਹੀਂ ਆਪ ਅੰਦਰ ਚਲ ਗਈ ਓ ਤੇ ਮੈਨੂੰ ਇੱਥੇ ਗਰਮੀ ਲੱਗਣ ਡਈ ਓ।
ਗੁਰਲੀਨ, ਤੂੰ ਬਾਹਰ ਖਲੋਤੀ ਐ?
ਮੈਂ ਕਿਹੜਾ ਸ਼ੌਂਕ ਨਾਲ ਖਲੋਤੀ ਆ? ਮੰਮੀ ਵੱਲ ਵੇਖ ਲੋ, ਮੈਂ ਚਾਚਾ ਜੀ ਘਰ ਗਈ ਹਾਂ।
ਹੌਸਲਾ ਤੇ ਕਰ, ਇੱਥੇ ਤੂੰ ਸੜਕ ਤੇ ਰੌਲਾ ਪਾਈ ਜਾਂਦੀ। ਗੱਲ ਮੈਨੂੰ ਦੱਸ ਹੌਸਲੇ ਨਾਲ ਵੀ ਕੀ ਹੋਇਆ ਕੀ ਐ?
ਹੌਸਲੇ ਨਾਲ ਦੱਸਣ ਲੱਗੀ ਆ।
ਹਾਂ।
ਸੜਕ ਤੇ ਕੀ ਆ, ਕੋਈ ਵੀ ਨਹੀਂ ਵੇਖਣ ਡਿਆ ਵਾ। ਤੁਸੀਂ ਵੀ ਨਾ ਆਪਣੀ ਮਾਂ ਵਾਂਗੂ ਨਾ ਮੈਨੂੰ ਚੁੱਪ ਹੀ ਕਰਾਉਂਦੇ ਰਹੇ ਹੋ। ਅੱਜ ਪਤਾ ਉਹਨਾਂ ਨੇ ਕੀ ਕੀਤਾ ਵਾ?
ਉਹ ਕੀ ਹੋ ਗਿਆ ਹੁਣ?
ਨਵ ਘਰ ਗਈ ਹਾਂ ਤੇ ਉੱਥੇ ਘੰਟਾ ਵੱਧ ਲੱਗ ਗਿਆ ਵਾ ਤੇ ਮੈਂ ਘਰ ਆਈ ਆ ਤੇ ਮੰਮੀ ਨੇ ਮੈਨੂੰ ਅੰਦਰ ਨਹੀਂ ਵੜਨ ਦਿੱਤਾ। ਆਂਦੀ ਜਿਹੜੀ ਪੈਰੀਂ ਆਈ ਆ ਨਾ, ਉਹ ਪੈਰੀਂ ਵਾਪਸ ਚਲ ਜਾ। ਇੱਥੇ ਮੈਂ ਕਿਹੜਾ ਗੁਨਾਹ ਕਰਤਾ ਈ? ਆਂਦੀ ਉਧਰ ਨਹੀਂ ਜਾਣਾ ਹੈਗਾ। ਉਧਰ ਜਾਣਾ ਕਿਉਂ ਨਹੀਂ ਆ?
ਕਿਤੇ ਨਹੀਂ ਕੁਝ ਹੁੰਦਾ ਹੈਗਾ। ਚੱਲ ਮੈਂ ਮੰਮੀ ਨਾਲ ਕਰਦਾ ਵਾਂ ਗੱਲ, ਬੂਹਾ ਖੋਲ।
ਤੁਹਾਡੇ ਆਇਆ ਹੀ ਖੋਲਣਗੇ, ਓਦਾਂ ਮੇਰੇ ਆਇਆ ਤੇ ਨਹੀਂ ਖੋਲਿਆ ਹੈਗਾ।
ਉਹ ਕਿਤੇ ਨਹੀਂ। ਮੰਮੀ ਵੀ ਨਾ ਹੱਦ ਕਰਦੇ ਆ, ਨਿੱਕੀ ਜਿਹੀ ਗੱਲ ਨੂੰ ਐਡੀ ਵਧਾ ਚੜਾ ਦਿੰਦੇ ਆ ਨਾ, ਤਮਾਸ਼ਾ ਲੋਕਾਂ ਨੂੰ ਵਿਖਾਲ ਦਈਏ ਕਿਸੇ ਬਹਾਨੇ ਨਾਲ।
ਮੰਮੀ, ਬੂਹਾ ਖੋਲ ਦੋ।
ਨਹੀਂ, ਖਲੋ ਇੱਥੇ ਗਰਮੀ ਦੇ ਵਿੱਚ, ਤੈਨੂੰ ਵੀ ਪਤਾ ਲੱਗੇ ਸੱਸ ਮਾਂ ਦਾ ਕਹਿਣਾ ਕਿਸ ਤਰ੍ਹਾਂ ਮੰਨੀਦਾ ਵਾ।
ਉਹ ਮੰਮੀ, ਖੋਲੋਗਾ ਬੂਹਾ, ਕੀ ਕਰਨ ਡੇ ਜੇ?
ਅੱਛਾ, ਲਵ ਆਇਆ ਵਾ?
ਆਹੋ, ਖੋਲੋ ਬੂਹਾ ਮੰਮੀ।
ਹੁਣ ਵੀ ਮੰਮੀ ਬੂਹਾ ਖੋਲਿਆ ਨਾ, ਪੁੱਤ ਆਇਆ ਹੀ ਖੋਲਿਆ ਵਾ।
ਆ ਤੇ ਫਿਰ ਪੁੱਤ ਕਹਿਣਾ ਵੀ ਮੰਨਦਾ ਵਾ, ਤੂੰ ਕਹਿਣਾ ਨਹੀਂ ਨਾ ਮੇਰਾ ਮੰਨਦੀ। ਜਾਨੀ ਕਿਸੇ ਬੰਨੇ ਤੇ ਵੜ ਉਧਰ ਜਾਨੀ ਆ।
ਉਹ ਮੰਮੀ, ਸੁਣੋ ਮੇਰੀ ਗੱਲ, ਤੁਸੀਂ ਕੀ ਡਰਾਮਾ ਲਾਇਆ ਵਾ? ਮੈਂ ਘੜੀ ਕੁ ਜੇ ਚਲ ਗਿਆ ਕਿਤੇ ਤੇ ਮਗਰੋਂ ਆਉਂਦਾ ਤੁਸੀਂ ਹੋਰ ਹੀ ਖੇੜਾ ਖੜਾ ਕਰਤਾ ਵਾ।
ਤੇ ਇਹਨੂੰ ਪੁੱਛਾਂ, ਮੈਂ ਕਦੋਂ ਦੀ ਵੇਖਣ ਡਈ, ਇੱਥੇ ਆਸੇ ਪਾਸੇ ਹੈ ਹੀ ਨਹੀਂ, ਦਿਖਣ ਹੀ ਨਹੀਂ ਡਈ। ਉਧਰੋਂ ਚੁੱਪ ਕਰਕੇ ਮਲਕੜੇ ਤੁਰੀ ਆਉਂਦੀ ਹੁਣ।
ਤੇ ਜੇ ਚਲ ਗਈ ਤੇ ਆਖਰ ਆ ਗਈ, ਉਹ ਆਪਣਾ ਘਰ ਹੀ। ਹੁਣ ਮੈਂ ਨਾ ਘੜੀ ਆਉਂਦਾ ਤੇ ਕੀ ਤੁਸੀਂ ਬਾਹਰ ਦੱਸ।
ਹੁਣ ਬੂਹਾ ਬੰਦ ਕਰੇ, ਮਗਰ ਤੁਰੀ ਆਉਂਦੀ ਆ, ਉਹ ਤੇਰੇ ਪਿਛਲਿਆਂ ਨੇ ਆਣ ਕੇ ਕਰਨਾ।
ਮੰਮੀ, ਮੈਂ ਤੁਹਾਨੂੰ ਦੱਸਤਾ, ਮੇਰੇ ਪਿਛਲੇ ਤੁਹਾਨੂੰ ਕੀ ਆਂਦੇ ਆ? ਹਰ ਗੱਲ ਤੇ ਤੁਸੀਂ ਉਹਨਾਂ ਨੂੰ ਨੌਲਦੇ ਰਹਿੰਦੇ ਹੋ। ਜੇ ਮੈਂ ਕੁਝ ਆਂਦੀ ਨਹੀਂ ਆ ਤੇ ਇਹਦਾ ਮਤਲਬ ਥੋੜਾ ਵੀ ਤੁਸੀਂ ਮੈਨੂੰ ਬੋਲੀ ਜਾਣਾ ਵਾ।
ਉਹ ਗੁਰਲੀਨ, ਤੂੰ ਵੀ ਬੱਸ ਕਰ, ਕਦੀ ਚੈਨ ਨਾਲ ਵੀ ਘਰ ਨਿਕਲ ਲਿਆ ਕਰੋ ਟਾਈਮ ਯਾਰ।
ਇਹੋ ਗੱਲ ਤੁਸੀਂ ਆਪਣੀ ਮਾਂ ਨੂੰ ਸਮਝਾਓ ਨਾ। ਅਸਲ 'ਚ ਨਾ ਤੁਸੀਂ ਗੂੰਗੀ ਵਿਆਹ ਕੇ ਲਿਆਉਣੀ ਸੀ, ਜਿਹੜੀ ਤੁਹਾਡੇ ਇਸ਼ਾਰੇ ਸਮਝਦੀ, ਬੋਲਦੀ ਨਾ ਤੁਹਾਡੇ ਅੱਗੇ, ਤੁਹਾਡੇ ਮਾਂ ਪੁੱਤਾਂ ਦੇ। ਸਾਰੀ ਉਮਰ ਮੈਨੂੰ ਹੀ ਸਮਝਾਉਂਦੇ ਹੋ ਤੁਸੀਂ ਵੀ।
ਉਹ ਯਾਰ ਮੇਰੀ ਗੱਲ ਸੁਣ, ਇੰਨੀ ਤਾਂਹ ਚੜ੍ਹਨ ਵਾਲੀ ਕਿਹੜੀ ਗੱਲ ਆ? ਤੇ ਜ਼ਰੂਰੀ ਇੰਨਾ ਉੱਚੀ ਬੋਲਣਾ ਵੀ ਆਂਢ ਗੁਆਂਢ ਕੋਈ ਸੁਣ ਲੇ? ਉਹ ਥੋੜੀ ਸ਼ਰਮ ਕਰੀਦੀ ਹੋਈਦੀ ਆ।
ਸੁਣਦਾ ਤੇ ਸੁਣਦਾ ਰਹੇ, ਕਿੰਨਾ ਕੁ ਚਿਰ ਮੈਂ ਚੁੱਪ ਬੈਠੀ ਰਹਿਣਾ ਵਾ?
ਤੂੰ ਹੋਰ ਸੁਣਾ ਦੇ ਕੀ ਰਹਿ ਗਿਆ ਮਗਰ ਬਾਕੀ? ਹੁਣ ਇੱਕ ਨੂੰ ਨਹੀਂ ਸਮਝਦਾ, ਜੇ ਮੰਮੀ ਨਹੀਂ ਸਮਝਦੀ, ਤੇਰਾ ਉਹ ਫਰਜ਼ ਹੈ ਕਿ ਨਹੀਂ ਸਮਝਣਾ?
ਤੁਸੀਂ ਵੀ ਮੈਨੂੰ ਹੀ ਗਲਤ ਕਹਿਣ ਡਏ ਓ। ਹਰ ਵਾਰੀ ਮੈਂ ਹੀ ਠੇਕਾ ਲਿਆ ਵਾ ਚੁੱਪ ਰਹਿਣ ਦਾ? ਜੇ ਇਹ ਲੜਾਈ ਮੁਕਾਉਣੀ ਹੈ ਨਾ, ਆਪਣੀ ਮਾਂ ਨੂੰ ਕਹੋ ਸਾਡੇ ਨਾਲੋਂ ਅੱਡ ਹੋ ਜੇ ਤਾਂ ਆਪਣੀ ਪਕਾਏ ਤੇ ਖਾਏ, ਇਹਨੂੰ ਲੱਗ ਪਤਾ ਜਾਏਗਾ।
ਗੁਰਲੀਨ, ਮੈਂ ਤੈਨੂੰ ਆਂਹਦਾ ਵੀ ਜ਼ਬਾਨ ਆਪਣੀ ਮੂੰਹ ਪਾ ਲਾ, ਨਹੀਂ ਤੇ ਚਪੇੜ ਮਾਰਨੀ ਮੈਂ ਤੇਰੇ ਇੱਕ ਵੱਟ ਕੇ।
ਮਾਰ ਲੈਣੀ ਸੀ, ਮਾਰੀ ਕਿਉਂ ਨਹੀਂ? ਲਾ ਲਓ ਚਾਅ, ਪੈ ਜੇ ਤੁਹਾਡੀ ਮਾਂ ਨੂੰ ਠੰਡ, ਇਹੋ ਤਾਂ ਉਹ ਚਾਹੁੰਦੀ ਸੀ।
ਮਾਂ ਦਾ ਤਾਂ ਪਤਾ ਨਹੀਂ, ਤੈਨੂੰ ਮੈਂ ਠੰਡ ਪਾ ਦੇਣੀ ਆ। ਗੁਰਲੀਨ, ਤੂੰ ਨਾ ਸਾਰੀਆਂ ਹੱਦਾਂ ਡਈ ਆ ਪਾਰ ਕਰਨ। ਤੈਨੂੰ ਮੈਂ ਖੁੱਲ੍ਹ ਦਿੱਤੀ ਆ ਤੇ ਤੂੰ ਉਹਦਾ ਨਜਾਇਜ਼ ਫਾਇਦਾ ਉਠਾਉਣ ਡਈ ਆ। ਜੇ ਗੱਲ ਮਾੜੀ ਮੋਟੀ ਹੋ ਗਈ ਤੇ ਉਹ ਚ ਇੰਨੀ ਤਾਂਹ ਚੜ੍ਹਨ ਦੀ ਕੀ ਜ਼ਰੂਰਤ ਆ ਵੀ ਇੱਧਰ ਦੀਆਂ ਉੱਧਰ ਦੀਆਂ ਜ਼ਿਆਦਾ ਦੱਸਣ ਦੀ ਆ? ਨਾਲੇ ਮੇਰੀ ਉਹ ਮਾਂ ਵਾ ਤੇ ਇਹ ਕਰਕੇ ਆ ਵੀ ਆਪਣੀ ਤਮੀਜ਼ ਨਾਲ ਗੱਲ ਕਰ ਜਿਹੜੀ ਕਰਨੀ ਆ।
ਆਪਣੀ ਮਾਂ ਦਾ ਤਾਂ ਬੜਾ ਦੁੱਖ ਲੱਗਾ, ਜਿਹੜੀ ਮੇਰੀ ਮਾਂ ਵਾ ਉਹ ਨਹੀਂ ਤੁਹਾਡੀ ਮਾਂ ਲੱਗਦੀ?
ਤੇ ਮੈਂ ਕਦੀ ਉਹਨਾਂ ਨੂੰ ਏਦਾਂ ਬੋਲਿਆ ਵੀ ਨਹੀਂ ਨਾ ਹੈਗਾ। ਅੱਜ ਤੱਕ ਮਾੜੀ ਚੰਗੀ ਬੋਲੀ ਉਹਨਾਂ ਨੂੰ ਕੋਈ? ਹਾਂਜੀ ਜੀ ਤੋਂ ਵੱਧ ਕਦੀ ਮੈਂ ਬੋਲਿਆ ਨਹੀਂ ਉਹਨਾਂ ਨੂੰ।
ਮੈਂ ਕਿਹੜਾ ਮਾੜਾ ਕਦੀ ਕਿਹਾ ਵਾ, ਪਰ ਮੰਮੀ ਜਾਣ ਬੁੱਝ ਕੇ ਮੇਰੇ ਕੋਲ ਇਹ ਗੱਲਾਂ ਖਵਾਉਂਦੀ ਆ। ਤੁਸੀਂ ਨਾ ਨਾ ਆਉਂਦੇ, ਓਦਾਂ ਤਾਂ ਆਂਦੇ ਵੀ ਆਂਢ ਗੁਆਂਢ ਸੁਣਦਾ ਵਾ, ਤੇ ਜਦੋਂ ਮੈਂ ਬੂਹੇ ਅੱਗੇ ਖਲੋਤੀ ਉਦੋਂ ਨਹੀਂ ਵੇਂਹਦੇ ਲੋਕ, ਸਾਰੇ ਵੇਖ ਕੇ ਜਾਣ ਡੇ ਵੀ ਇਹ ਸ਼ਦਾਈਆਂ ਵਾਂਗੂ ਖਲੋਤੀ ਆ। ਤੁਸੀਂ ਆਏ ਨਾ ਤੇ ਫੇਰ ਕੁੰਡਾ ਖੋਲਿਆ ਸੀ। ਐਵੇਂ ਆਂਦੇ ਆ, ਸੱਸਾਂ ਸੱਸਾਂ ਹੀ ਹੁੰਦੀਆਂ ਨੇ, ਜੇ ਮਾਵਾਂ ਬਣ ਜਾਣ ਨਾ ਤੇ ਫੇਰ ਮਾਵਾਂ ਦੀ ਜ਼ਰੂਰਤ ਨਾ ਪਏ। ਤੇ ਕੁੰਡਾ ਮਾਰੋ, ਮੈਂ ਨਹੀਂ ਜੀ ਮਾਰਨਾ ਹੈਗਾ। ਮੈਂ ਚੱਲੀ ਅੰਦਰ, ਅੰਤਰੀ ਗਰਮੀ ਗੋਡੇ ਗੋਡੇ, ਸਿਰ ਖਪਾ ਛੱਡਿਆ। ਇੰਨੀ ਮੈਂ ਖੁਸ਼ ਸੀ ਨਾ, ਤੁਹਾਡੇ ਕੋਲ ਜਰਿਆ ਨਹੀਂ ਜਾਂਦਾ ਮਾਵਾਂ ਪੁੱਤਾਂ ਕੋਲ।
ਵੇਖ ਹਾਂ ਕਿੱਡੀ ਭੁੜਕਦੀ ਗਈ ਆ। ਗੁੱਸਾ ਤੇ ਇੰਨਾ ਚੜ੍ਹਨ ਡਿਆ ਵੀ ਅੱਜ ਇਹਦੇ ਦੋ ਲਾ ਹੀ ਦਵਾਂ। ਜੇ ਮੰਮੀ ਨੇ ਕਹਿ ਦਿੱਤਾ ਸੀ ਤੇ ਕਿਹੜੀ ਗੋਲੀ ਚੱਲ ਗਈ? ਇਹਨੇ ਵੀ ਕੁਝ ਅੱਗੋਂ ਕਿਹਾ ਹੀ ਹੋਊਗਾ ਤੇ ਤਦ ਹੀ ਬਾਹਰ ਨੂੰ ਕੱਢਿਆ ਸੀ। ਹੱਦ ਹੋਈ ਐ ਇਹਨਾਂ ਵਾਲੀ ਵੀ।
ਵੇਖ ਲਾ ਸਮਨ ਦੇ ਕੰਮ, ਫੇਰ ਹੁਣ ਫੋਨ ਫੜ ਕੇ ਤੇ ਬਹਿ ਗਈ ਆ। ਤੇ ਮੁੜ ਕੇ ਇਹਨੇ ਕਹਿਣਾ ਵਾ, "ਦੀਦੀ ਆਪਾਂ ਲੇਟ ਹੋ ਗਏ, ਤੁਸੀਂ ਲੇਟ ਕਰਾਇਆ ਵਾ, ਤੁਸੀਂ ਕੰਮ ਨਹੀਂ ਛੇਤੀ ਕਰਦੇ ਹੈਗੇ।" ਜੇ ਛੇਤੀ ਜਾਣਾ ਵਾ ਤੇ ਬੰਦਾ ਇਹ ਵਾ ਕਿ ਛੇਤੀ ਛੇਤੀ ਹੱਥ ਹਿਲਾਉਂਦਾ ਵਾ। ਫੇਰ ਮੁੜ ਕੇ ਮੈਂ ਕਿਹਾ ਤੇ ਫੇਰ ਗੁੱਸਾ ਕਰ ਲੈਂਦੀ ਕਿ ਤੁਸੀਂ ਮੈਨੂੰ ਬੈਠਣ ਤੋਂ ਰੋਕਦੇ ਹੋ। ਸਮਨ, ਕਰ ਲਾ ਉੱਠ ਕੇ ਕੰਮ ਹੁਣ, ਫੇਰ ਬਾਅਦ ਵਿੱਚ ਆਪਾਂ ਲੇਟ ਹੋ ਜਾਣਾ ਵਾ।
ਗੁਰਲੀਨ, ਪਾਣੀ ਦਾ ਗਲਾਸ ਲਿਆਈਂ ਇੱਕ ਫੜ ਕੇ। ਵੇਖ ਲਾ, ਅਜੇ ਤੱਕ ਗੁਰਲੀਨ ਨੇ ਗੁੱਸਾ ਨਹੀਂ ਛੱਡਿਆ ਹੈਗਾ। ਵੀ ਬੰਦਾ ਪੁੱਛੇ, ਜਿਹੜੀ ਗੱਲ ਹੋ ਗਈ ਆ, ਹੁਣ ਛੱਡੇ ਖਹਿੜਾ, ਮਿੱਟੀ ਪਾ ਉੱਤੇ, ਪਰ ਛੱਡਣੀ ਥੋੜਾ ਪੈਂਦਾ। ਗੁਰਲੀਨ, ਇੱਧਰ ਬਹਿ, ਮੇਰੀ ਗੱਲ ਸੁਣ। ਕਾਹਦਾ ਗੁੱਸਾ ਵਾ ਇੰਨਾ? ਯਾਰ, ਜਿਹੜੀ ਗੱਲ ਹੋ ਗਈ ਆ, ਉਹਨੂੰ ਛੱਡ ਦਈਦਾ, ਨਿਆਣਿਆਂ ਵਾਂਗੂ ਇੱਕੋ ਗੱਲ ਤੇ ਪਿੱਛੇ ਪੈ ਜਾਈਦਾ।
ਗੱਲ ਛੋਟੀ ਸੀ ਜਿਹਨੂੰ ਮੈਂ ਛੱਡ ਦਾਂ?
ਕਿੰਨੀ ਕੁ ਵੱਡੀ ਸੀ, ਘਰ ਦੇ ਜੀਆਂ ਦੀ ਗੱਲ ਸੀ। ਇਹ ਕਿਹੜੀ ਕਿ ਓਪਰੇ ਨਾਲ ਲੜਾਈ ਆ ਵੀ ਹਾਂ ਵੀ ਹਾਂ ਆਪਾਂ ਫੈਸਲਾ ਕਰਕੇ ਹੀ ਹਟਣਾ ਵਾ।
ਮੈਂ ਕੌਣ ਹੁੰਨੀ ਆ ਤੁਹਾਨੂੰ ਕੱਖ ਕਹਿਣ ਵਾਲੀ? ਕੱਲ ਵਧੀਆ ਸੀ ਨਾ ਮੰਮੀ ਨੇ ਜਦੋਂ ਘਰੋਂ ਬਾਹਰ ਕੱਢ ਛੱਡਿਆ ਸੀ। ਹਜੇ ਸ਼ੁਕਰ ਕਰੋ ਕਿ ਇਹਨੇ ਵੇਖਿਆ ਨਹੀਂ ਸੀ। ਵੇਖਿਆ ਹੁੰਦਾ ਤੇ ਫਿਰ ਕੀ ਆਂਦੇ ਲੋਕ ਵੀ ਨਹੁੰ ਕਾਹਤੋਂ ਘਰੋਂ ਕੱਢੀ ਆ। ਬੜੀ ਤੁਹਾਡੀ ਲੋਕਾਂ ਸੋਭਾ ਕਰਨੀ ਸੀ। ਮੰਮੀ ਨੂੰ ਨਹੀਂ ਸਮਝਾਇਆ ਹੈਗਾ ਵੀ ਮੰਮੀ ਤੁਸੀਂ ਗਲਤ ਹੋ, ਬਸ ਮੈਨੂੰ ਹੀ ਕਿਹਾ ਵਾ।
ਉਹ ਯਾਰ ਮੈਨੂੰ ਮੌਕਾ ਤੂੰ ਕਦੋਂ ਦਿੱਤਾ ਵਾ ਗੱਲ ਕਰਨ ਦਾ?
ਮੌਕਾ? ਤੁਸੀਂ ਤਾਂ ਅੱਗੋਂ ਮੇਰੇ ਤੇ ਹੱਥ ਚੁੱਕਣ ਪਏ ਹੋ।
ਓਏ ਹੱਥ ਕਿਤੇ ਨਹੀਂ ਚੁੱਕਣ ਲੱਗਾ, ਮੈਂ ਬਾਹਰੋਂ ਗਰਮੀ ਖਪਿਆ ਤਾਂ ਪਿਆ ਆਇਆ ਤੇ ਆਣ ਕੇ ਜੋ ਤੈਨੂੰ ਵੇਖਿਆ ਤੇ ਕੋਈ ਸੁੱਝਾ ਹੀ ਨਹੀਂ ਹੈਗਾ। ਮੈਂ ਤੈਨੂੰ ਅੱਗੇ ਦੱਸ ਕਦੀ ਕਿਹਾ ਵਾ ਕੁਝ?
ਤਾਂ ਹੀ ਤੇ ਮੈਨੂੰ ਇਹ ਗੱਲ ਦਾ ਗੁੱਸਾ ਵਾ ਵੀ ਅੱਗੇ ਤੇ ਮੈਨੂੰ ਕੁਝ ਕਿਹਾ ਨਹੀਂ, ਹੁਣ ਕਾਹਤੋਂ ਮੈਨੂੰ ਕਿਹਾ? ਤਿਆ ਮਾਰ ਲਿਆ ਤੇ ਤਿਆ ਕਹਿ ਲਿਆ, ਵੱਜ ਹੀ ਗਈ ਉਹ ਹਿਸਾਬ ਦੀ।
ਉਹ ਗੁਰਲੀਨ, ਪਤਾ ਗੱਲ ਕੀ ਹੁੰਦੀ ਆ, ਮੰਨ ਲਾ ਜੇ ਮੰਮੀ ਨੇ ਤੈਨੂੰ ਕੁਝ ਕਹਿ ਵੀ ਦਿੱਤਾ ਸੀ ਤੇ ਤੂੰ ਸਬਰ ਕਰ ਜਾਂਦੀ, ਮੈਂ ਘਰੇ ਹੀ ਆਉਣਾ ਸੀ। ਤੇ ਬਾਕੀ ਇਹ ਆ ਵੀ ਮੰਮੀ ਨੇ ਜੇ ਤੈਨੂੰ ਘਰੋਂ ਕੱਢ ਹੀ ਦਿੱਤਾ ਸੀ ਤੇ ਕਿਤੇ ਨਹੀਂ ਮੰਮੀ ਨੇ ਸਿਰ ਤੇ ਨਹੀਂ ਚੁੱਕ ਕੇ ਘਰ ਲੈ ਜਾਣਾ, ਮੈਂ ਘਰੇ ਹੀ ਆਉਣਾ ਸੀ। ਸਾਡਾ ਸਾਰਿਆਂ ਦਾ ਘਰ ਸਾਂਝਾ ਵੇ ਇੱਥੇ, ਨਾ ਤੇ ਮੰਮੀ ਕੁਝ ਕਹਿ ਸਕਦੇ ਆ, ਨਾ ਤੂੰ ਤੇ ਨਾ ਮੈਂ। ਘਰ ਜਿਹੜਾ ਪਰਿਵਾਰ ਦੇ ਨਾਲ ਹੀ ਹੁੰਦਾ ਵਾ।
ਲਵ, ਆਹ ਤੇ ਬਸ ਤੁਹਾਡੀ ਕਹਿਣ ਦੀਆਂ ਗੱਲਾਂ ਵਾ। ਮੈਂ ਕਿਹੜੀ ਘਰ ਦੀ ਮਾਲਕ ਆ? ਘਰ ਦੇ ਮਾਲਕ ਤੇ ਤੁਸੀਂ ਹੋ ਜਾਂ ਮੰਮੀ ਆ। ਜਦੋਂ ਜੀ ਕੀਤਾ ਮੈਨੂੰ ਅੰਦਰ ਵਾੜ ਲਿਆ, ਜਦੋਂ ਜੀ ਕੀਤਾ ਬਾਹਰ ਧੱਕਾ ਮਾਰਤਾ।
ਉਹ ਕੋਈ ਵੀ ਇਦਾਂ ਦੀ ਗੱਲ ਨਹੀਂ ਆ, ਐਵੇਂ ਮਨ 'ਚ ਨਾ ਗਲਤ ਮਲਤ ਵਿਚਾਰ ਲਿਆਇਆ ਕਰ ਹੈਗਾ, ਚੰਗੇ ਨਹੀਂ ਲੱਗੀਦਾ ਇਦਾਂ। ਤੇ ਜੇ ਫਿਰ ਵੀ ਤੈਨੂੰ ਗੁੱਸਾ ਵਾ ਤੇ ਮੈਂ ਤੇਰੇ ਕੋਲ ਮਾਫੀ ਮੰਗ ਲੈਣਾ ਵਾ।
ਨਹੀਂ ਲਵ, ਮਾਫੀ ਮੰਗਣ ਵਾਲੀ ਨਹੀਂ ਗੱਲ। ਮੈਂ ਇਹ ਆਨੀ ਆ, ਪਹਿਲਾਂ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਨਾ ਸੋਚ ਲੈਣਾ ਚਾਹੀਦਾ ਵੀ ਅਸੀਂ ਕਿਸੇ ਨੂੰ ਕੀ ਗੱਲ ਕਰਨ ਗਏ ਆ।
ਹਾਂ, ਹੋ ਸਕਦਾ ਮੇਰੇ ਕੋਲ ਵੀ ਤੱਤੇ ਘਾਹ ਜ਼ਿਆਦਾ ਮੂੰਹ 'ਚੋਂ ਗੱਲ ਨਿਕਲ ਗਈ, ਪਰ ਜੇ ਮੇਰੀ ਜਗ੍ਹਾ ਤੂੰ ਆਪਣੇ ਆਪ ਨੂੰ ਰੱਖੇਂਗੀ ਨਾ ਗੁਰਲੀਨ, ਤੇ ਤੂੰ ਕਹੇਂਗੀ ਵੀ ਇਹ ਵੀ ਠੀਕ ਆ, ਕਿਉਂਕਿ ਬੰਦਾ ਤੂੰ ਵੀ ਆਪਣੀ ਜਗ੍ਹਾ ਸਹੀ ਆ, ਮੈਂ ਵੀ ਸਹੀ ਆ। ਕਿਸੇ ਵੇਲੇ ਹਾਲਾਤ ਹੀ ਇਦਾਂ ਦੇ ਬਣ ਜਾਂਦੇ ਆ ਵੀ ਨਾ ਚਾਹੁੰਦੇ ਹੋਏ ਵੀ ਕੁਝ ਗਲਤੀਆਂ ਹੋ ਜਾਂਦੀਆਂ ਸਾਡੇ ਕੋਲ।
ਹੈ ਤੇ ਸਹੀ ਆ। ਹੁਣ ਤੁਹਾਡੇ ਮੂੰਹ 'ਚ ਵੀ ਕੁਝ ਬੋਲ ਨਿਕਲੇ, ਕੁਝ ਮੈਂ ਵੀ ਤੁਹਾਨੂੰ ਗਲਤ ਕਿਹਾ, ਉਹ ਮੂੰਹ 'ਚ ਨਹੀਂ ਪੈ ਜਾਂਦੇ ਹੁੰਦੇ ਤੇ ਇਹੋ ਚੀਜ਼ਾਂ ਤੋਂ ਬਾਅਦ 'ਚ ਫਿੱਕ ਪੈ ਜਾਂਦੀ ਆ।
ਸਹੀ ਗੱਲ ਆ। ਤੇ ਅੱਗੇ ਤੋਂ ਹੁਣ ਇਹਨਾਂ ਗੱਲਾਂ ਦਾ ਧਿਆਨ ਰੱਖੀਂ, ਕੱਲਾ ਮੈਨੂੰ ਨਾ ਸਮਝਾਇਆ ਕਰ, ਆਪਣੇ ਆਪ ਤੇ ਵੀ ਇਹ ਗੱਲ ਲਾਇਆ ਕਰ। ਏਦਾਂ ਨਾਲੇ ਹੱਸਦੀ ਰਿਹਾ ਕਰ, ਐਵੇਂ ਨਾ ਹਰ ਵੇਲੇ ਮੱਥੇ ਤੇ ਤਿਊੜੀਆਂ ਤੇ ਗੁੱਸੇ 'ਚ ਰਿਹਾ ਕਰ, ਚੰਗੇ ਨਹੀਂ ਲੱਗੀਦਾ।
ਮੈਂ ਤਾਂ ਹੱਸਦੀ ਵਧੀਆ ਲੱਗਦੀ ਆ ਨਾ ਤੁਹਾਨੂੰ, ਤੇ ਮੈਂ ਤਾਂ ਹੱਸਦੀ ਰਹਿਨੀ ਆ।
ਹੱਸਦੀ ਤੇ ਘੱਟ ਲੱਗਦੀ, ਲੜਦੀ ਜ਼ਿਆਦਾ ਲੱਗਦੀ ਆ ਮੈਨੂੰ। ਖੁਸ਼ ਰਹੀਦਾ ਹੀਦਾ ਵਾ ਏਦਾਂ। ਚੱਲ ਜਾ ਚਾਹ ਬਣਾ ਕੱਪ ਹੁਣ।
ਪੀਣੀ ਤੇ ਚਾਹ ਹੀ, ਬਹਾਨਾ ਹੀ ਬਸ ਮੈਨੂੰ ਖਵਾਉਣ ਦਾ।
ਲੈ ਦੱਸ, ਤੈਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ ਵਾ? ਚੰਗੀ ਹੈ ਵੈਸੇ ਗੁਰਲੀਨ, ਉਦਾਂ ਹੀ ਗੁੱਸੇ 'ਚ ਕਈ ਵੇਲੇ ਥੋੜੀ ਜਿਹੀ ਜ਼ਿਆਦਾ ਹੋ ਜਾਂਦੀ ਆ, ਹੈ ਦਿਲ ਦੀ ਚੰਗੀ।
ਆ ਵੇਖ ਲਾ, ਫੋਨ ਦੀ ਬੈਟਰੀ ਡਾਊਨ ਕਰ ਛੱਡੀ ਆ ਤੇ ਹੁਣ ਉੱਠ ਕੇ ਤੇ ਚਲ ਗਈ ਆ। ਲਿਆ ਇਹਨੂੰ ਵੀ ਲਾਵਾਂ ਚਾਰਜ ਤੇ।
ਲਵ, ਇੱਥੇ ਆ ਜਾਓ ਤੁਸੀਂ ਵੀ, ਇੱਥੇ ਆਣ ਕੇ ਚਾਹ ਪੀ ਲਓ।
ਗੁਰਲੀਨ, ਬਹਿ ਜਾ ਜਰਾ ਕੁ, ਮੇਰੀ ਗੱਲ ਸੁਣ। ਤੇ ਮੈਂ ਕਿਹਾ ਨਵ ਨੇ ਟੈਸਟ ਕਾਹਦਾ ਭਰਿਆ ਹੁਣ?
ਮੰਮੀ, ਮੈਨੂੰ ਕੀ ਪਤਾ ਕਾਹਦਾ ਟੈਸਟ ਭਰਿਆ, ਮੈਂ ਕਿਹੜਾ ਉਹਦੇ ਨਾਲ ਗਈ ਆ, ਉਹਨੇ ਕਿਹੜਾ ਮੇਰੇ ਕੋਲ ਪੁੱਛ ਕੇ ਭਰਿਆ ਵਾ।
ਆਹ ਮੈਂ ਤੇ ਤੈਨੂੰ ਪੁੱਛਿਆ ਹੀ ਆ, ਤੂੰ ਤੇ ਲੜਨ ਡੈ ਪਈ ਆ। ਉਹ ਤਰ੍ਹਾਂ ਤੈਨੂੰ ਨਿੱਕੀ ਨਿੱਕੀ ਗੱਲ ਦਾ ਉਹਨਾਂ ਦਾ ਪਤਾ ਹੁੰਦਾ।
ਮੰਮੀ, ਮੈਂ ਨਹੀਂ ਖਬਰਾਂ ਰੱਖਦੀ ਹੁੰਦੀ, ਤੁਸੀਂ ਰੱਖਦੇ, ਤੁਹਾਨੂੰ ਪਤਾ ਹੋਣਾ ਵਾ।
ਉਹ ਚਲੋ, ਤੁਸੀਂ ਦੋਵੇਂ ਬਹਿਸਣ ਕਾਹਲੀ ਲੱਗ ਪਈਆਂ ਜੇ? ਕੋਈ ਨਹੀਂ ਮੰਮੀ, ਜੇ ਇਹਨਾਂ ਕੋਈ ਟੈਸਟ ਭਰਿਆ ਵਾ ਤਾਂ ਮੈਂ ਕਰਕੇ ਆਉਣਾ ਪਤਾ ਭਲਾ। ਮੇਰੇ ਕੋਲ ਵੀ ਸਗੋਂ ਕੱਲ ਪਰਸੋਂ ਦਾ ਤੇ ਜਾਇਆ ਨਹੀਂ ਗਿਆ ਹੈਗਾ।
ਨਹੀਂ, ਉਧਰ ਨੀ ਗਾ ਜਾਣਾ, ਉਹਨਾਂ ਥੋੜੀ ਮੇਰੀ ਕਟਾਈ ਕੀਤੀ ਰਿਸ਼ਤਾ ਛੱਡ ਕੇ।
ਉਹ ਮੰਮੀ, ਚਲੋ ਛੱਡੋ ਗੱਲਾਂ ਨੂੰ, ਆਪੇ ਤੁਸੀਂ ਕਹਿੰਦੇ ਟੈਸਟ ਦਾ ਪਤਾ ਕਰੀਏ, ਤੇ ਨਾਲੇ ਆਪਣੀ ਧੀ ਆ ਤਾਂ ਪਤਾ ਨਹੀਂ ਕਰਨਾ ਤੇ ਕਿਹਨੇ ਕਰਨਾ ਵਾ?
ਮੈਂ ਤੇ ਉਤਰਾ ਹੀ ਪੁੱਛਿਆ, ਮੈਂ ਸ਼ਾਇਦ ਪਤਾ ਹੋਣਾ ਇਹਨੂੰ।
ਜੇ ਤੁਹਾਨੂੰ ਇੰਨਾ ਹੀ ਆ ਵੀ ਮੇਰੀ ਬੇਇੱਜ਼ਤੀ ਹੋਈ ਆ ਤੇ ਤੁਸੀਂ ਉਹਨਾਂ ਦੀਆਂ ਕਿਉਂ ਟੈਨਸ਼ਨਾਂ ਲੈਣ ਡੇ ਹੋ? ਉਹ ਜੋ ਮਰਜ਼ੀ ਕਰਨ, ਨਾਲੇ ਤੁਸੀਂ ਸ਼ੁਕਰ ਕਰੋ ਟਾਈਮ ਸਿਰ ਮੁੰਡੇ ਦਾ ਪਤਾ ਲੱਗ ਗਿਆ, ਨਹੀਂ ਤੇ ਤੁਹਾਨੂੰ ਸਾਰੀ ਉਮਰ ਗੱਲਾਂ ਹੋਣੀਆਂ ਸੀ।
ਤੂੰ ਚੁੱਪ ਕਰਕੇ ਤੇ ਬੈਠੀ ਰਹੋ, ਤੇਰੇ ਨਾਲ ਮੈਂ ਗੱਲ ਨਹੀਂ ਕੀਤੀ, ਏਡੀ ਜ਼ਬਾਨ ਚਲਾਉਣ ਡਈ ਆ। ਮੈਂ ਤੇ ਲਵ ਨਾਲ ਗੱਲ ਕਰਨ ਡਈ ਆ।
ਤੇ ਮੰਮੀ, ਪਹਿਲਾਂ ਪੁੱਛਿਆ ਤੇ ਮੈਨੂੰ ਹੀ।
ਚੱਲ ਪੁੱਛ ਮੈਂ ਲਿਆ, ਮੈਂ ਸ਼ਾਇਦ ਤੈਨੂੰ ਪਤਾ ਹੋਊਗਾ।
ਉਹ ਬਾਬਾ, ਬੱਸ ਵੀ ਕਰ ਦੋ ਕਿ ਹਰ ਵੇਲੇ ਤੁਸੀਂ ਬਸ ਲੜਾਈ ਦਾ ਬਹਾਨਾ ਹੀ ਕੋਈ ਲੱਭਣਾ ਹੁੰਦਾ ਵਾ। ਉਹ ਬੈਠੇ ਖਲੋਤੇ ਟਾਈਮ ਹੀ ਕੱਢ ਲਿਆ ਕਰੋ ਕਿ ਨਹੀਂ? ਸੁਭਿਆਰੇ ਵੀ ਇਹ ਘਰ 'ਚ ਗੱਲ ਹੁੰਦੀ ਹੈ ਤੇ ਐ ਜੰਗ ਵਾਂਗੂ ਤਲਵਾਰਾਂ ਚੁੱਕ ਲੈਂਦੇ ਉਸ ਵੇਲੇ। ਮੰਮੀ, ਤੁਸੀਂ ਥੋੜਾ ਸਮਝਿਆ ਕਰੋ ਇਹ ਗੱਲ ਨੂੰ।
ਮੈਂ ਤੈਨੂੰ ਪੁੱਛਿਆ ਸੀ ਨਾ ਤੇਰੇ ਸਾਹਮਣੇ, ਮੈਂ ਕੋਈ ਜ਼ਿਆਦਾ ਗਲਤ ਨਹੀਂ ਨਾ ਕੀਤੀ।
ਤੇ ਮੰਮੀ
ਇਹ ਤੇ ਗਾੜੀ ਮੇਰੇ ਨਾਲ ਲੜਨ ਪੈਣ ਡਈ ਆ।
ਤੇ ਮੈਂ ਤੁਹਾਨੂੰ ਮਾੜਾ ਕੀ ਕਿਹਾ? ਮੈਂ ਇਹੋ ਹੀ ਕਿਹਾ ਵੀ ਜਦੋਂ ਅਸੀਂ ਉਹਨਾਂ ਘਰ ਜਾਣਾ ਆਉਣਾ ਨਹੀਂ ਆ ਤਾਂ ਉਹਨਾਂ ਦੀਆਂ ਖਬਰਾਂ ਕਾਹਤੋਂ ਰੱਖਣੀਆਂ ਨੇ?
ਉਹ ਗੁਰਲੀਨ, ਬੱਸ ਕਰ ਯਾਰ, ਕੱਲ ਹੀ ਖਿੱਚੀ ਜਾਣ ਡੇ ਜੇ ਇੱਕੋ ਗੱਲ ਨੂੰ।
ਖਿੱਚੀ ਕਾਹਤੋਂ ਜਾਣ ਡੇ ਆ? ਏਦਾਂ ਚੰਗੇ ਲੱਗੀਦਾ? ਲੋਕ ਕੀ ਕਹਿਣਗੇ ਵੀ ਜਿਹੜੇ ਆਪਣੇ ਚਾਚੇ ਤਾਏ ਨਾਲ ਨਹੀਂ ਵਰਤਦੇ, ਉਹਨਾਂ ਨੇ ਆਂਢ ਗੁਆਂਢ ਨਾਲ ਕੀ ਵਰਤਣਾ?
ਲੋਕਾਂ ਨੂੰ ਓਦਾਂ ਤੇ ਭਾਵੇਂ ਕੁਝ ਨਾ ਪਤਾ ਲੱਗੇ, ਪਰ ਤੁਹਾਡੇ ਨੂੰਹ ਸੱਸ ਦੇ ਰੌਲੇ ਨੇ ਇੱਕ ਦਿਨ ਜ਼ਰੂਰ ਪਤਾ ਲਵਾ ਦੇਣਾ ਵੀ ਇਹਨਾਂ ਦੇ ਘਰ ਕੀ ਬਣਦਾ ਵਾ।
ਲੱਗਦਾ ਤੇ ਲੱਗ ਜੇ ਪਤਾ, ਕਿੰਨੇ ਕੁ ਦਿਨ ਲੋਕਾਂ ਨੂੰ ਨਾ ਦੱਸੋਗੇ? ਘਰ ਨਹੀਂ ਗੱਲ ਪਤਾ ਹੁੰਦੀ, ਬਾਹਰ ਸਾਰਿਆਂ ਨੂੰ ਪਤਾ ਹੁੰਦੀ। ਫੇਰ ਮੰਮੀ ਤੁਸੀਂ ਕੀ ਜਵਾਬ ਦਓਗੇ?
ਮੇਰੇ ਵੱਲ ਆਵੇ ਤੇ ਸਹੀ ਕੋਈ, ਮੈਂ ਆਪੇ ਦੇ ਲੂੰਗੀ ਜਵਾਬ।
ਤੁਹਾਡੇ ਤੋਂ ਡਰਦਾ ਤੇ ਕਿਤੇ ਘਰ ਨਹੀਂ ਕੋਈ ਵੜਦਾ ਹੈਗਾ। ਪਹਿਲਾਂ ਹੀ ਪੁੱਛਦੇ ਆ ਮੈਨੂੰ 100 ਵਾਰੀ ਵੀ ਤੁਹਾਡੀ ਮੰਮੀ ਕਿੱਥੇ ਆ। ਇੰਨਾ ਹੀ ਤੁਹਾਡਾ ਖੌਫ, ਪਤਾ ਨਹੀਂ ਕੀ ਗੱਲ ਆ।
ਇੰਨਾ ਕੁ ਦਬਕਾ ਨਾ ਰੱਖਣਾ ਹੀ ਪੈਂਦਾ ਵਾ। ਵੇਖ ਲੈ ਲਵ, ਤੇਰੇ ਸਾਹਮਣੇ ਨਹੀਂ ਇਹ ਟਲਣ ਡਈ ਤੇ ਤੇਰੇ ਮਗਰੋਂ ਕੀ ਕਰਦੀ ਹੋਊਗੀ।
ਮੰਮੀ, ਹਟਣ ਤੇ ਤੁਸੀਂ ਦੋਵੇਂ ਨਹੀਂ ਜਿਹੜੀਆਂ, ਕਿਹਦੀ ਸੁਣਾਂ ਤੇ ਕਿਹਦੀ ਨਾ ਸੁਣਾਂ।
ਪਰ ਮੇਰੀ ਇੱਕੋ ਗੱਲ ਤੁਸੀਂ ਦੋਵੇਂ ਸੁਣ ਲਓ, ਉਧਰ ਨਹੀਂ ਜੇ ਜਾਣਾ। ਜੇ ਗਏ ਤਾਂ ਪੱਕਾ ਘਰੋਂ ਕੱਢ ਦੂੰਗੀ।
ਮੰਮੀ, ਆਹ ਕਿਦਾਂ ਦੀਆਂ ਗੱਲਾਂ ਨੇ ਤੁਹਾਡੀਆਂ?
ਤੁਸੀਂ ਸ਼ਰਤ ਹੀ ਪੁੱਠੀ ਰੱਖਦੇ ਜੇ।
ਜਾਓ ਫਿਰ ਉਹਨਾਂ ਨਾਲ ਹੀ ਮਿਲੋ ਵਰਤੋ, ਮੇਰੀ ਨਾ ਆਸ ਰੱਖਿਓ।
ਉਹ ਮੰਮੀ, ਹਰ ਗੱਲ ਗੁੱਸੇ 'ਚ ਨਹੀਂ ਹੁੰਦੀ ਹੈਗੀ। ਲੜਨ ਘਰ 'ਚ ਡਏ ਆ ਤੇ ਜਾਣਾ ਆਪਾਂ ਉਧਰ ਨਹੀਂ ਹੈਗਾ ਇੱਕ ਦੂਜੇ ਵੱਲ। ਇਹ ਕਿੱਦਾਂ ਦੀ, ਉਹ ਵੀ ਆਪਣਾ ਘਰ ਵਾ।
ਤੇ ਫਿਰ ਮੇਰੇ ਸਿਰ ਚੜ੍ਹ ਕੇ ਜਾਣਾ ਤੁਸੀਂ ਉੱਧਰ?
ਮੀਂਹ ਕਰਕੇ ਨਾ ਐਵੇਂ ਮੈਂ ਪੰਗਾ ਲੈ ਲਿਆ ਵਾ ਕਿ ਚੱਲ ਪੂੜੇ ਬਣਾਉਣੀ ਆ। ਹੁਣ ਉਹ ਮੇਰੇ ਤੋਂ ਬਣ ਨਹੀਂ ਡਏ, ਕੀ ਕਰਾਂ ਹੁਣ? ਆਪ ਮੈਂ ਸੋਚਿਆ ਸੀ ਚੱਲ ਡੈਡੀ ਤੇ ਸਮਣ ਗਏ ਨੇ ਸ਼ਹਿਰ, ਉਹਨਾਂ ਦੇ ਆਉਂਦਿਆਂ ਆਉਂਦਿਆਂ ਨੂੰ ਬਣਾ ਲਾਂਗੀ ਤੇ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੀ ਵੀ ਆਹ ਵੇਖੋ ਮੈਂ ਖੀਰ ਪੂੜੇ ਬਣਾਏ ਆ। ਚੱਲ ਕੋਈ ਨਹੀਂ, ਹੁਣ ਭਾਬੀ ਦਾ ਤਰਲਾ ਮਾਰਦੀ ਆ, ਉਹਨਾਂ ਨੂੰ ਆਹਨੀ ਤੁਸੀਂ ਬਣਾ ਦਿਓ ਤੇ ਜੇ ਉਹਨਾਂ ਨੂੰ ਵੀ ਨਾ ਜਾਚ ਹੋਊਗੀ ਤੇ ਤਾਈ ਜੀ ਨੂੰ ਕਹਿ ਦਾਂਗੀ ਕਿ ਮੈਨੂੰ ਇੱਕ ਵਾਰੀ ਦੱਸ ਦਿਓ, ਬਾਕੀ ਮੈਂ ਆਪੇ ਸਾਰਾ ਕੰਮ ਕਰ ਲਾਂਗੀ। ਇਹਨਾਂ ਨੇ ਤੇ ਬੂਹਾ ਬੰਦ ਕੀਤਾ ਵਾ।
ਪਤਾ ਨਹੀਂ ਕੌਣ ਆ ਗਿਆ ਮੀਂਹ 'ਚ, ਹੁਣ ਟਿਕਾ ਹੀ ਹੈ ਨਹੀਂ ਆ, ਮੀਂਹ ਪੈਣ ਡਿਆ ਵਾ।
ਭਾਬੀ ਜੀ, ਮੈਂ ਨਾ ਤੁਹਾਡੇ ਵੱਲ ਆਈ ਹਾਂ ਕਿਸੇ ਕੰਮ, ਜੇ ਤੁਸੀਂ ਫ੍ਰੀ ਜੇ ਤੇ ਆਇਓ ਹਾਂ ਘਰੇ।
ਨਵ, ਮੇਰਾ ਟਾਈਮ ਹੈ ਨਹੀਂ ਆ।
ਇੰਨੇ ਗੁੱਸੇ 'ਚ ਕਿਹੜੀ ਗੱਲੋਂ ਆ? ਪਤਾ ਕੀ ਹੋਇਆ ਵਾ, ਮੈਂ ਨਾ ਪੂੜੇ ਲੱਗੀ ਹਾਂ ਬਣਾਉਣ ਤੇ ਮੈਂ ਸਾਰਾ ਕੁਝ ਕਰ ਲਿਆ, ਮੇਰੇ ਤੋਂ ਬਣ ਨਹੀਂ ਡਏ। ਤੇ ਆ ਜਾਓ ਹਾਂ ਮਾੜਾ ਜਿਹਾ, ਮੈਨੂੰ ਦੱਸ ਦਿਓ ਕਿੱਦਾਂ ਬਣਨੇ ਆ।
ਜੇ ਤੈਨੂੰ ਨਹੀਂ ਨਾ ਜਾਚ ਤੇ ਤੂੰ ਨਹੀਂ ਕੱਢਣੇ, ਆਪੇ ਸਮਣ ਕੱਢ ਲੇਗੀ। ਉਹ ਕਿੱਥੇ ਆ?
ਉਹ ਤੇ ਭਾਬੀ ਜੀ ਘਰ ਨਹੀਂ ਹੈਗੀ, ਨਾਲੇ ਉਹਨੂੰ ਵੀ ਨਹੀਂ ਨਾ ਜਾਚ ਹੈਗੀ, ਉਹਦੇ ਕਰਕੇ ਤੇ ਮੈਂ ਡਈ ਹਾਂ ਕਰਨ ਵੀ ਚਲੋ ਸ਼ਹਿਰ ਗਈ ਤੇ ਜਦੋਂ ਆਏਗੀ ਨਾ ਤੇ ਉਹਨੂੰ ਮੈਂ ਸਰਪ੍ਰਾਈਜ਼ ਦੇਵਾਂਗੀ। ਤੇ ਆ ਜਾਓ ਹਾਂ।
ਨਵ, ਮੈਨੂੰ ਵੀ ਨਹੀਂ ਜਾਚ ਹੈਗੀ ਪੂੜਿਆਂ ਦੀ।
ਲੈ ਭਾਬੀ, ਮੈਂ ਸੋਚਿਆ ਤੁਹਾਨੂੰ ਜਾਚ ਹੋਣੀ ਆ ਤੇ ਮੈਂ ਛੇਤੀ ਛੇਤੀ ਇੱਧਰ ਭੱਜੀ ਆਈ ਕਿ ਚੱਲ ਉਹਨਾਂ ਨੂੰ ਜਾ ਕੇ ਤੇ ਲੈ ਆਉਣੀ ਆ ਤੇ ਮੇਰੇ ਨਾਲ ਕੰਮ ਕਰਾ ਦੇਣਗੇ, ਨਾਲੇ ਤੁਸੀਂ ਖਾ ਲਿਓ ਤੇ ਨਾਲ ਅਸੀਂ ਖਾ ਲਾਂਗੇ, ਅਸੀਂ ਕਿਤੇ ਕਿੰਨੇ ਕੁ ਖਾਣੇ ਆ। ਤੇ ਚਲੋ ਆ ਜਾਓ ਫਿਰ, ਤਾਈ ਨੂੰ ਪੁੱਛ ਲੈਣੇ, ਨਾਲੇ ਤੁਸੀਂ ਵੀ ਜਾਚ ਸਿੱਖ ਲਿਓ ਤੇ ਨਾਲ ਮੈਂ ਵੀ ਸਿੱਖ ਲਾਂਗੀ। ਆ ਜਾਓ।
ਨਵ, ਇੱਕ ਮਿੰਟ ਇੱਥੇ ਖਲੋ ਜਾ, ਮੈਂ ਨਾ ਤੇਰੇ ਅੱਗੇ ਹੱਥ ਜੋੜਨੀ ਆ। ਜੇ ਤੂੰ ਚਾਹੁੰਦੀ ਆ ਨਾ ਵੀ ਮੈਂ ਆਹ ਘਰ ਵਿੱਚ ਰਹਾਂ ਤੇ ਫਿਰ ਇੱਧਰ ਨਾ ਆਇਆ ਕਰੋ ਤੇ ਨਾ ਮੈਨੂੰ ਕਵਾਓ।
ਕਿਉਂ ਭਾਬੀ ਜੀ, ਕੀ ਗੱਲ ਹੋਈ ਆ? ਹੱਥ ਤੁਸੀਂ ਕਿਹੜੀ ਗੱਲੋਂ ਜੋੜਨ ਡਏ ਹੋ? ਹਲੇ ਥੋੜੇ ਦਿਨ, ਉਦੋਂ ਤੇ ਤੁਸੀਂ ਚੰਗੇ ਭਲੇ ਹੋ।
ਨਵ, ਮੇਰੀ ਵੀ ਕੋਈ ਮਜਬੂਰੀ ਹੋਊਗੀ ਤੇ ਮੈਂ ਬਹੁਤਾ ਦੱਸ ਨਹੀਂ ਸਕਦੀ, ਤੇ ਜਾ ਮੇਰੀ ਭੈਣ, ਤੂੰ ਇੱਥੋਂ ਚੱਲ ਜਾ।
ਚਲੋ ਠੀਕ ਹੈ ਭਾਬੀ ਜੀ।
ਓਦਾਂ ਨਾ ਨਵ ਨੂੰ ਮੈਂ ਝੂਠ ਮਾਰਿਆ ਵਾ ਵੀ ਮੈਨੂੰ ਪੂੜੇ ਕੱਢਣੇ ਨਹੀਂ ਆਉਂਦੇ, ਮੈਨੂੰ ਤਾਂ ਕੱਢਣੇ ਆਉਂਦੇ ਆ, ਪਰ ਮੈਂ ਕੀ ਕਰ ਸਕਦੀ ਆ, ਮੈਂ ਨਾ ਮਜਬੂਰ ਆ, ਨਹੀਂ ਤੇ ਮੇਰਾ ਦਿਲ ਨਹੀਂ ਸੀ ਕਰਦਾ ਇਹਨੂੰ ਬੂਹੇ ਅੱਗੋਂ ਮੋੜਨ ਨੂੰ।
ਮੈਂ ਤੇ ਕਿੱਡੇ ਚਾਅ ਨਾਲ ਆਈ ਹਾਂ ਕਿ ਚੱਲ ਭਾਬੀ ਜੀ ਨੂੰ ਲੈ ਕੇ ਆਉਣੀ ਆ ਤੇ ਉਹਨਾਂ ਨੂੰ ਆਹਨੀ ਕਿ ਚਲੋ ਆਜੋ ਪੂੜੇ ਕੱਢੀਏ। ਅੱਗੇ ਏਦਾਂ ਸਾਡੇ ਨਾਲ ਤਾਈ ਕਰਦੇ ਹੁੰਦੇ ਸੀ ਤੇ ਅੱਜ ਇਹ ਵੀ ਓਦਾਂ ਹੀ ਡਏ ਨੇ ਕਰਨ। ਅਸੀਂ ਤੇ ਇਹਨਾਂ ਨੂੰ ਕੁਝ ਕਿਹਾ ਵੀ ਨਹੀਂ ਆ। ਗੱਲ ਕੀ ਹੋਈ ਹੋਊਗੀ? ਕਿਹੜੀ ਗੱਲੋਂ ਭਾਬੀ ਮੇਰੇ ਨਾਲ ਇੰਨਾ ਰੁੱਖਾ ਰੁੱਖਾ ਬੋਲੇ ਨੇ ਵੀ ਅਸੀਂ ਨਹੀਂ ਤੁਹਾਡੇ ਘਰ ਆਉਣਾ ਤੇ ਨਾ ਤੁਸੀਂ ਸਾਡੇ ਘਰ ਆਇਆ ਕਰੋ।
ਪਤਾ ਨਹੀਂ ਕੀ ਹੋਇਆ ਹੋਊਗਾ ਹੁਣ, ਇਹਨਾਂ ਦੀ ਵੀ ਨਹੀਂ ਕੁਝ ਸਮਝ ਲੱਗਦੀ। ਕਿਹੜੇ ਵੇਲੇ ਹੱਸਣ ਲੱਗ ਪੈਂਦੇ ਆ ਤੇ ਕਿਹੜੇ ਵੇਲੇ ਨਾਰਾਜ਼ ਹੋ ਜਾਂਦੇ ਆ। ਜਦੋਂ ਮਰਜ਼ੀ ਮੂੰਹ ਬਣਾ ਕੇ ਬਹਿ ਜਾਂਦੇ ਆ ਤੇ ਜਦੋਂ ਮਰਜ਼ੀ ਆਣ ਕੇ ਘੁਲ ਮਿਲ ਜਾਂਦੇ ਆ। ਜਦੋਂ ਕੋਈ ਕੰਮ ਹੁੰਦਾ ਵਾ ਉਦੋਂ ਚੰਗੇ ਬਣ ਜਾਂਦੇ ਆ ਤੇ ਉਦਾਂ ਫੇਰ ਮੂੰਹ ਫੁਲਾ ਲੈਂਦੇ ਆ। ਕੋਈ ਹਾਲ ਨਹੀਂ, ਸਮਝ ਨਹੀਂ ਲੱਗਦੀ ਇਹਨਾਂ ਦੀ ਵੀ, ਕੀ ਕਰੇ ਬੰਦਾ। ਚੱਲ ਕੋਈ ਗੱਲ ਨਹੀਂ, ਆਪੇ ਹੀ ਮੱਥਾ ਮਾਰਦੀ ਆ। ਦੋ ਚਾਰ ਖਰਾਬ ਹੀ ਹੋ ਜਾਣਗੇ, ਜਾਚ ਤੇ ਆ ਜਾਊਗੀ ਨਾ, ਕਿਸੇ ਨੂੰ ਕਹਿਣਾ ਤੇ ਨਾ ਪਊਗਾ ਵੀ ਸਾਨੂੰ ਦੱਸ ਤੂੰ ਆਣ ਕੇ।
ਚਲੋ ਠੀਕ ਹੈ ਜੀ, ਮਿਲਦੇ ਆਂ। ਗੁਰਲੀਨ ਯਾਰ, ਕੱਪੜੇ ਕੱਢਦੇ ਇੰਨਾ ਟਾਈਮ?
ਮੈਂ ਕੱਪੜੇ ਪ੍ਰੈਸ ਕਰਤੇ ਆ ਤੇ ਤੁਸੀਂ ਪੱਗ ਕਿਹੜੀ ਬੰਨ੍ਹਣੀ ਆ?
ਪੱਗ ਵੇਖ ਲੈ, ਜਿਹੜੀ ਉਹਨਾਂ ਨਾਲ ਮੈਚਿੰਗ ਹੁੰਦੀ ਆ, ਉਹ ਬੰਨ੍ਹ ਲੈਨਾ ਵਾਂ।
ਚਲੋ ਕੋਈ ਗੱਲ ਨਹੀਂ, ਮੈਂ ਕੱਢ ਦਿੰਨੀ।
ਤੈਨੂੰ ਪਤਾ ਵੀ ਆ, ਮੁੜ ਕੇ ਟਾਈਮ ਗਿਆਂ ਵੀ ਲੱਗ ਜਾਣਾ ਵਾ। ਚਲੋ ਠੀਕ ਆ ਯਾਰ ਮੰਮੀ, ਮੈਂ ਜਾਵਾਂ ਫਿਰ।
ਤੇ ਕਿੰਨਾ ਕੁ ਟਾਈਮ ਲੱਗੂਗਾ?
ਟਾਈਮ ਮੰਮੀ, ਤੁਹਾਨੂੰ ਪਤਾ ਰਸਤਾ ਵੀ 2-2.5 ਘੰਟੇ ਦਾ ਵਾ ਤੇ ਆਉਣ ਜਾਣ ਦਾ 5-6 ਘੰਟੇ ਤੇ ਇਦਾਂ ਲੰਘ ਜਾਣੇ ਆ ਤੇ ਜਿੱਥੇ ਫਿਰ ਜਾਣਾ ਉੱਥੇ ਵੀ ਘੜੀ ਲੱਗ ਜਾਣੀ ਆ। ਸ਼ਾਮਾਂ ਨੂੰ ਮੈਨੂੰ 7-8 ਵੱਜ ਜਾਣੇ ਮੈਨੂੰ।
ਨਹੀਂ, ਟਾਈਮ ਨਾਲ ਆਉਣ ਦੀ ਕੋਸ਼ਿਸ਼ ਕਰੀਂ ਨਾ, ਸਮੇਂ ਨਹੀਂ ਚੰਗੇ।
ਮੰਮੀ, ਆਪਣੇ ਵੱਲੋਂ ਤੇ ਹੈ ਹੀ ਆ, ਪਰ ਤੁਹਾਨੂੰ ਪਤਾ ਸ਼ਹਿਰਾਂ 'ਚ ਟ੍ਰੈਫਿਕ ਵੀ ਬੜੀ ਆ। ਤੇ ਇਦਾਂ ਵਾ, ਚਲੋ ਬਾਕੀ ਮਗਰੋਂ ਹੁਣ ਕੋਈ ਆਪੋ 'ਚ ਗੱਲਬਾਤ ਨਾ ਕਰਿਓ ਦੋਵੇਂ ਜਾਣੀਆਂ। ਉਹ ਨਾ ਮਤਲਬ ਮੈਂ ਆਵਾਂ ਸ਼ਾਮਾਂ ਨੂੰ ਤੇ ਸ਼ਾਮਾਂ ਨੂੰ ਤਾਂ ਤਮਾਸ਼ਾ ਲੱਗਾ ਹੋਵੇ ਘਰ।
ਮੈਂ ਸ਼ਦੈਣ ਥੋੜ੍ਹੀ ਜਿਹੜੀ ਤਮਾਸ਼ਾ ਲਾਊਂ, ਉਹਨੂੰ ਸਮਝਾ ਜੀਂ ਥੋੜ੍ਹਾ ਜਿਹਾ।
ਉਹਨੂੰ ਵੀ ਸਮਝਾਇਆ ਵਾ ਮੰਮੀ, ਤੇ ਇਹ ਆ ਵੀ ਸੁੱਖ ਸਾਂਦ ਹੀ ਰੱਖਿਓ ਘਰ ਦੇ ਵਿੱਚ।
ਤੂੰ ਜਿਹੜੇ ਕੰਮ ਚੱਲਿਆ ਨਾ, ਉਹ ਆਪਣੇ ਕੰਮ ਵੱਲ ਧਿਆਨ ਦੇ ਤੇ ਘਰ ਦੀ ਟੈਨਸ਼ਨ ਨਾ ਲੈ ਤੂੰ।
ਚਲੋ ਠੀਕ ਆ ਫਿਰ ਮੰਮੀ, ਹੈਂ।
ਹਾਂ, ਠੀਕ ਹੈ।
ਤੇ ਉਹ ਮੇਰੀ ਗੱਲ ਸੁਣਿਓ, ਇੱਕ ਕੋਰੀਅਰ ਆਉਣਾ ਮੇਰਾ, ਆਊਗਾ ਤੇ ਮਗਰੋਂ ਫੜ ਲਿਓ।
ਕੋਈ ਨਹੀਂ, ਫੜ ਲਾਂਗੇ। ਹਾਏ ਹਾਏ, ਕਿਸ ਤਰ੍ਹਾਂ ਲੰਮੇ ਪਈ ਆ। ਇਹ ਤਾਂ ਲੰਮੇ ਪੈਣਾ ਤੇ ਚੱਜ ਨਾਲ ਹੀ ਪੈ ਜਾ। ਗੁਰਲੀਨ, ਗੁਰਲੀਨ, ਉੱਠ ਤਾਂ। ਹਾਏ ਹਾਏ, ਇਹਨੂੰ ਕੀ ਹੋ ਗਿਆ? ਹੁਣ ਘਰ ਵੀ ਕੋਈ ਨਹੀਂ ਹੈਗਾ, ਦੱਸ ਹੁਣ ਮੈਂ ਕੀ ਕਰਾਂ? ਲਵ ਨੂੰ ਫੋਨ ਲਾਵਾਂ, ਉਹ ਤੇ ਪਹੁੰਚਣ ਵਾਲਾ ਹੋਣਾ ਉੱਥੇ। ਰਛਪਾਲ ਵੱਲ ਜਾਨੀ ਹੁਣ ਮੈਂ। ਗੁਰਲੀਨ, ਇਹ ਤੇ ਸੁਰਤ ਹੀ ਨਹੀਂ ਕਰਨ ਡਈ। ਰਛਪਾਲ, ਨਵ, ਨੀ ਸਮਨ, ਹਾਏ ਹਾਏ, ਕਿੱਥੇ ਚਲ ਗਈਆਂ ਸਾਰੀਆਂ? ਘਰ ਕੋਈ ਵੀ ਨਹੀਂ ਦਿਖਣ ਡਿਆ।
ਤਾਈ ਆਏ ਨੇ।
ਆਹੋ, ਨਵ, ਤੇਰਾ ਡੈਡੀ ਕਿੱਥੇ ਗਿਆ?
ਉਹ ਤੇ ਘਰ ਨਹੀਂ ਹੈਗੇ।
ਉਹ ਪਤਾ ਨਹੀਂ ਗੁਰਲੀਨ ਨੂੰ ਕੀ ਹੋ ਗਿਆ ਈ।
ਤੇ ਅਸੀਂ ਕੀ ਕਰੀਏ? ਉਦਾਂ ਤੇ ਅਸੀਂ ਤੁਹਾਡੇ ਕੁਝ ਲੱਗਦੇ ਨਹੀਂ ਤੇ ਜਦੋਂ ਤੁਹਾਨੂੰ ਕੰਮ ਹੁੰਦਾ ਉਦੋਂ ਤੁਸੀਂ ਉਸ ਵੇਲੇ ਦਵਾ ਦਵ ਆ
ਹੁਣ ਟਾਈਮ ਨਹੀਂ ਹੈਗਾ ਗੱਲਾਂ ਕਰਨ ਦਾ। ਉਹ ਬੇਹੋਸ਼ ਪਈ ਆ, ਪਤਾ ਨਹੀਂ ਇਹਨੂੰ ਹੁਣ ਡਾਕਟਰ ਸੱਦੀਏ। ਲਵ ਘਰ ਨੀ ਗਾ ਹੈਗਾ।
ਤੇ ਡੈਡੀ ਜੀ ਹੁਣੀ ਵੀ ਸ਼ਹਿਰ ਗਏ ਨੇ, ਸਮਨ ਵੀ ਨਹੀਂ ਘਰ ਹੈਗੀ, ਆਪਾਂ ਦੋਵੇਂ ਕੀ ਕਰਾਂਗੇ ਹੁਣ?
ਚੱਲ ਤੂੰ ਤੇ ਆ ਆਪਣੇ ਡੈਡੀ ਨੂੰ ਫੋਨ ਕਰ, ਲਵ ਘਰ ਨੀ ਗਾ, ਉਹਦੇ ਕੋਲ ਤਾਂ ਹੁਣ ਟਾਈਮ ਨਾਲ ਆਇਆ ਵੀ ਨਹੀਂ ਜਾਣਾ, ਉਹ ਤੇ ਪਹੁੰਚਣ ਵਾਲਾ ਹੋਣਾ ਉੱਥੇ।
ਚਲੋ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਫੋਨ ਕਰਦੀ, ਪਹੁੰਚੋ ਤੁਸੀਂ, ਮੈਂ ਆ ਗਈ।
ਹਾਏ ਹਾਏ, ਪਤਾ ਨਹੀਂ ਭਾਬੀ ਜੀ ਨੂੰ ਕੀ ਹੋ ਗਿਆ ਹੋਊਗਾ। ਡੈਡੀ ਨੂੰ ਫੋਨ ਕਰਦੀ ਆ ਕਿ ਜਿੱਥੇ ਵੀ ਹੈਗੇ ਜੇ ਨਾ, ਜਲਦੀ ਜਲਦੀ ਘਰ ਆ ਜਾਓ।
ਹਾਂ ਲਵ, ਮੈਂ ਤੇ ਰਸੋਈ 'ਚ ਕੰਮ ਕਰਨ ਡਈ ਸੀ, ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਰਸੋਈ ਵੇਖੀ ਤੇ ਅੰਦਰ ਡਿੱਗੀ ਪਈ ਸੀ। ਤੇ ਤੂੰ ਛੇਤੀ ਛੇਤੀ ਕਰ ਜਿਹਨੂੰ ਫੋਨ ਕਰਨਾ ਵਾ।
ਕੋਈ ਨਹੀਂ ਤਾਈ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਡੈਡੀ ਹੁਣਾਂ ਨੂੰ ਵੀ ਕੀਤਾ ਵਾ ਫੋਨ ਤੇ ਆਉਣ ਲੱਗੇ ਨੇ ਉਹ ਵੀ। ਤੇ ਕਿੱਥੇ ਨੇ ਭਾਬੀ?
ਆਹ ਉਹ ਅੰਦਰ ਪਈ ਹੈ।
ਇਹ ਕਿਹਦਾ ਫੋਨ ਆ ਗਿਆ ਜੀ? ਇਹ ਤਾਂ ਲਵ ਦਾ ਏ। ਹੈਲੋ, ਹਾਂ ਲਵ, ਕੀ ਹਾਲ ਏ? ਵਧੀਆ ਵਧੀਆ। ਕੰਮ ਦੱਸ। ਭਾਬੀ ਨੂੰ ਕੀ ਗੱਲ? ਅੱਛਾ, ਤੇਰਾ ਭਲਾ ਹੋ ਜੇ। ਉਹ ਨਹੀਂ, ਮੈਂ ਗੱਡੀ ਤੇ ਨਹੀਂ ਆ ਅੱਜ ਤੇ, ਮੋਟਰਸਾਈਕਲ ਤੇ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਉੱਥੋਂ ਲੈ ਲੈਣਾ ਕਿਸੇ ਦੀ ਗੱਡੀ। ਸਿਰਫ 10 ਮਿੰਟਾਂ 'ਚ ਮੈਂ ਪਹੁੰਚਿਆ ਲੈ ਤੇਰੇ ਘਰੇ। ਹਾਂ ਹਾਂ, ਕੋਈ ਨਹੀਂ, ਹੈਗੇ ਪੈਸੇ ਹੈਗੇ, ਕੋਈ ਨਹੀਂ, ਤੂੰ ਫਿਕਰ ਨਾ ਕਰ। ਠੀਕ ਆ।
ਭਾਬੀ ਜੀ, ਪਾਣੀ ਪੀਓ ਹਾਂ ਘੁੱਟ ਕੁ। ਮਾੜੀ ਜੀ ਹੋਸ਼ ਤੇ ਕਰੋ, ਹੋਇਆ ਕੀ ਤੁਹਾਨੂੰ?
ਮੈਨੂੰ ਨਾ ਚੱਕਰ ਹੀ ਆਈ ਜਾਣ ਡੇ ਆ।
ਕੋਈ ਗੱਲ ਨਹੀਂ, ਹੌਸਲਾ ਰੱਖੋ। ਕੀਤਾ ਫੋਨ ਡੈਡੀ ਹੁਣਾਂ ਨੂੰ, ਆਉਣ ਲੱਗੇ ਨੇ ਉਹ, ਫਿਰ ਤੁਹਾਨੂੰ ਲੈ ਕੇ ਜਾਂਦੇ ਨੇ ਸ਼ਹਿਰ। ਥੋੜਾ ਜਿਹਾ ਭਾਬੀ ਜੀ ਹੋਰ ਪਾਣੀ ਪੀ ਲਓ ਹਾਂ।
ਨਾ, ਮੇਰਾ ਨੀ ਜੀ ਕਰਨ ਡਿਆ ਹੈਗਾ। ਤਾਂ ਆਪਣੇ ਵੀਰ ਨੂੰ ਫੋਨ ਲਾਇਆ ਵਾ?
ਹਾਂਜੀ, ਕੀਤਾ ਵਾ ਤਾਈ ਜੀ ਨੇ ਫੋਨ ਉਹਨਾਂ ਨੂੰ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਠੀਕ ਹੋ ਜਾਣਾ ਵਾ। ਮਾੜਾ ਮੋਟੀ ਢਿੱਲ ਮੱਠ ਤੇ ਹੋ ਹੀ ਜਾਂਦੀ ਆ, ਤੁਸੀਂ ਤੇ ਜ਼ਿਆਦਾ ਹੀ ਦਿਲ ਛੱਡ ਗਏ ਹੋ।
ਹਾਏ, ਰਿਸ਼ਪਾਲ ਵੀ ਨਹੀਂ ਆਉਣ ਡਿਆ, ਹੁਣ ਕੀ ਕਰਾਂ? ਆਹ ਕਿਹਦੀ ਗੱਡੀ ਖਲੋਤੀ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਕਿੱਦਾਂ ਭਾਬੀ ਹੁਣ?
ਉਹ ਤੇ ਉਤਰ ਹੀ ਆ ਹਲੇ, ਕੂਣ ਬੋਲਣ ਹੀ ਨਹੀਂ ਡਈ। ਤੇ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਨੂੰ ਤਾਂ ਲਵ ਨੇ ਫੋਨ ਕੀਤਾ। ਚਲੋ ਆਪਾਂ ਸ਼ਹਿਰ ਖੜੀਏ ਭਾਬੀ ਨੂੰ।
ਹਾਂ, ਚੱਲ ਨਵ, ਠੀਕ ਆ, ਹੁਣ ਅਸੀਂ ਹੁਣ ਚੱਲੇ ਆਂ ਤੇ ਹੁਣ ਬੂਹੇ ਬਾਹੇ ਖੁੱਲੇ, ਤੂੰ ਇੱਥੇ ਹੀ ਰਵੀਂ ਤੇ ਜੇ ਨਾ ਹੋਊ ਤੇ ਫਿਰ ਆਪਣੇ ਬੂਹੇ ਬੰਦ ਕਰਕੇ ਆ ਜੀਂ ਜਾਂ ਫਿਰ ਰਾਹ ਕਰਕੇ ਚੱਲ ਜੀਂ।
ਕੋਈ ਗੱਲ ਨਹੀਂ ਤਾਈ ਜੀ, ਮੈਂ ਰੱਖ ਲਾਂਗੀ ਧਿਆਨ ਤੇ ਤੁਸੀਂ ਚੰਗੀ ਤਰ੍ਹਾਂ ਡਾਕਟਰ ਨੂੰ ਪੁੱਛ ਲਿਓ ਵੀ ਹੋਇਆ ਕੀ ਇਹਨਾਂ ਨੂੰ।
ਹਾਂ, ਧਿਆਨ ਰੱਖੀਂ।
ਹਾਂਜੀ, ਕੋਈ ਨਹੀਂ।